ਪਹਿਲੇ ਤੇਰੇ ਜਾਇਜ਼ ਹੁੰਦੇ ਆ।
ਹਾਂ।
ਠੀਕ ਆ। ਲੋ ਭਰਾ, ਬਾਈ ਦਾ ਵਪਾਰ ਦਾ ਕੰਮ ਹੈ, ਠੀਕ ਹੈ ਨਾ? ਰੇਟ ਬਿਲਕੁਲ ਸਹੀ ਹੁੰਦੇ ਆ ਬਾਈ ਦੇ, ਪਰ ਵੱਛੀ ਵੀ ਬਹੁਤ ਸੋਹਣੀ ਹੈ ਜਰਸੀ ਤੇ ਥਣ ਥੁਣ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਲਿਆ ਭਰਾ, ਮੋੜ ਲਿਆ। ਕੱਦ ਵੱਡ ਸੁੱਖ ਨਾਲ ਸੋਹਣਾ ਤੇ ਇੱਕ ਫੀਡ ਦੀ ਪੂਰੀ ਨਾਲ ਤਾਂ ਕੱਦ ਹੋਰ ਚੱਕ ਜਾਣਾ ਨੇ ਕਰਮਾਂ ਵਾਲੀ ਨੂੰ। ਲਓ ਜੀ।
ਫੇਸ ਫੂਸ ਦੇਖ ਬਾਈ।
ਫੇਸ ਚੈੱਕ ਕਰ ਸਕਦੇ ਆ। ਲਓ ਜੀ। ਲਿਓ ਭਰਾ ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਵੱਛੀਆਂ ਟੀਕੇ ਦੇ ਕਾਬਲ ਆ ਟੌਪ ਦੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਜੀ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਕਮਲਪ੍ਰੀਤ ਜੀ ਵੀਰੇ, ਪਿੰਡ ਸਹਿਣਾ ਬਾਈ, ਜ਼ਿਲ੍ਹਾ ਬਰਨਾਲਾ ਬਾਈ ਜੀ।
ਹਾਂਜੀ। ਹਾਂਜੀ। ਠੀਕ ਆ।
ਹਾਂਜੀ।
ਕਿੰਨੇ ਵੱਛੀ ਵੀਰੇ ਆਪਣੇ ਕੋਲ?
ਆਪਣੇ ਕੋਲ ਤਿੰਨ ਵੱਛੀਆਂ ਬਾਈ ਜੀ।
ਠੀਕ ਆ।
ਹਾਂਜੀ।
ਪਹਿਲਾਂ ਜਰਸੀ ਵੱਛੀ ਦੱਸੋ ਜੀ, ਕਿੰਨੇ ਟਾਈਮ ਦੀ?
ਜਰਸੀ ਵੱਛੀ ਹੈ ਜੀ, 12 ਮਹੀਨੇ ਦੀ ਉਮਰ ਆ ਬਾਈ ਜੀ ਇਹਦੀ।
ਠੀਕ ਆ।
ਹਾਂਜੀ, ਮੂੰਹੋਂ ਖੀਰੀ ਆ ਵੀਰੇ।
ਠੀਕ ਆ।
ਹਾਂਜੀ।
ਥਣ ਚਾਰ ਹੀ ਵੀਰੇ?
ਥਣ ਚਾਰ ਬਾਈ, ਕੋਈ ਫੋੜ ਨਹੀਂ ਸੰਗ ਦੀ ਬਾਈ।
ਲੋ ਭਰਾ, ਥਣ ਦਿਖਾ ਦਿਓ ਮਾੜੇ ਜੀ, ਪਹਿਲਾਂ ਥਣ ਦਿਖਾ ਦਿਓ, ਬਾਅਦ ਚ ਤੋਰਦੇ ਆਪਾਂ। ਲਓ ਜੀ, ਥਣ ਬਹੁਤ ਸੋਹਣਾ।
ਕਰਮ ਵਾਲੇ ਦੀ ਝੋਲੀ ਤਾਂ ਗੱਭਣਾਂ ਵਾਂਗੂ ਹੀ ਆ।
ਠੀਕ ਆ ਜੀ, ਠੀਕ ਆ।
ਹਾਂ।
ਥਣ ਚਾਰ ਆ ਭਰਾ, ਮੋਟੇ ਮੋਟੇ ਥਣ ਆ।
ਹਾਂ,
ਤੇ ਤੋਰ ਦੋ ਬਾਈ, ਫਿਰ ਰੇਟ ਵੀ ਦੱਸਣਾ ਆਪਾਂ ਤੇ ਖਿੱਚ ਕੇ ਜੇ ਰੇਟ ਦੱਸ ਦਿਓ ਬਸ ਵੀ ਦੇਣ ਲੈਣ ਜੀ ਵਾਲਾ ਕੰਮ।
ਮੁੱਲ ਆਪਣਾ ਜਾਇਜ਼ ਹੀ ਹੋਊ ਬਾਈ ਜੀ।
ਇਹ ਬਈ ਪੰਜਾਬ ਵਾਲੀ ਜਰਸੀ ਆ?
ਪੰਜਾਬ ਵਾਲੀ ਜਰਸੀ ਆ ਬਾਈ ਜੀ।
ਠੀਕ ਆ।
ਹਾਂ।
ਠੀਕ ਆ, ਮੈਨੂੰ ਪਤਾ ਰੇਟ ਬਾਈ ਪਹਿਲੇ ਤੇਰੇ ਜਾਇਜ਼ ਹੁੰਦੇ ਆ।
ਹਾਂ।
ਠੀਕ ਆ। ਲੋ ਭਰਾ, ਬਾਈ ਦਾ ਵਪਾਰ ਦਾ ਕੰਮ ਹੈ, ਠੀਕ ਹੈ ਨਾ? ਰੇਟ ਬਿਲਕੁਲ ਸਹੀ ਹੁੰਦੇ ਆ ਬਾਈ ਦੇ, ਪਰ ਵੱਛੀ ਵੀ ਬਹੁਤ ਸੋਹਣੀ ਹੈ ਜਰਸੀ ਤੇ ਥਣ ਥੁਣ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਲਿਆ ਭਰਾ, ਮੋੜ ਲਿਆ। ਕੱਦ ਵੱਡ ਸੁੱਖ ਨਾਲ ਸੋਹਣਾ ਤੇ ਇੱਕ ਫੀਡ ਦੀ ਪੂਰੀ ਨਾਲ ਤਾਂ ਕੱਦ ਹੋਰ ਚੱਕ ਜਾਣਾ ਨੇ ਕਰਮਾਂ ਵਾਲੀ ਨੂੰ। ਲਓ ਜੀ।
ਫੇਸ ਫੂਸ ਦੇਖ ਬਾਈ।
ਫੇਸ ਚੈੱਕ ਕਰ ਸਕਦੇ ਆ। ਲਓ ਜੀ। ਲਿਓ ਭਰਾ ਲਿਓ। ਥੋੜਾ ਡਰ ਜਾਂਦੇ ਆ ਪਸ਼ੂ। ਲਿਆ ਲਿਆ ਬਸ ਬਚਾ ਕੇ ਆ ਲੈ। ਕੰਨ ਕੁੰਨ ਬਹੁਤ ਸੋਹਣਾ, ਛੋਟਾ ਕੰਨ ਲੱਗਿਆ ਕਰਮਾਂ ਵਾਲੀ ਦੇ। ਚੱਲ ਪੁੱਤ।
ਇੱਕ ਦੇ ਵੀਰੇ।
ਲਓ ਜੀ, ਥਣ ਥੁਣ ਸੋਹਣਾ ਤੇ ਬਾਈ ਰੇਟ ਨਾ ਬਸ ਖਿੱਚ ਕੇ ਜੇ ਬਸ ਦੇਣ ਲੈਣੇ ਵਾਲੇ ਦੱਸ ਹੀ ਦੇ ਤੇ ਨਾਲੇ ਝੋਲੀ ਝਲੀ ਦੀ ਬਹੁਤ ਸੋਹਣੀ ਕਰ।
ਮੁੱਲ ਤਾਂ ਬਾਈ ਇਹਦਾ 22,000 ਰੁਪਈਆ ਬਾਈ ਜੀ, 20,000 ਦੀ ਵੱਛੀ ਦੇ ਦਾਂਗੇ ਬਾਈ ਜੀ ਆਪਾਂ।
ਹਾਂਜੀ। ਠੀਕ ਆ।
ਹਾਂਜੀ ਬਾਈ।
ਠੀਕ ਆ ਜੀ, 20,000 ਦੀ ਬਾਈ ਕਹਿੰਦਾ ਹਾਂ ਜਾਂ ਨਾ।
ਹਾਂਜੀ।
ਤੇ ਕੱਦ ਵੱਡ ਤੇ ਸਲੱਖ ਪੁਣਾ ਬਹੁਤ ਸੋਹਣਾ।
ਹਾਂ ਬੱਚੀ
ਹਾਂਜੀ, ਦੂਜੀ ਤੇ ਆ ਜਾਓ। ਅੱਛਾ
ਦੂਜੀ ਇਹ 14 ਮਹੀਨੇ ਦਾ ਬੱਚਾ ਬਾਈ ਜੀ।
ਹਾਂਜੀ, 14 ਮਹੀਨੇ ਦਾ ਬੱਚਾ।
ਹਾਂਜੀ ਬਾਈ। ਹਾਂਜੀ, ਇਹ ਵੀ ਖੀਰੀ ਹੈ ਜੀ ਮੂੰਹ ਆ, ਥਣ ਇਹਦੀ ਵੀ ਚਾਰ ਹੀ ਹੈ ਬਾਈ।
ਠੀਕ ਆ। ਥਣ ਦਿਖਾਉਣੇ ਕੋਈ ਬਾਅਦ 'ਚ ਦਿਖਾਵਾਂਗੇ, ਤੋਰ ਦੋ ਪਹਿਲਾਂ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ ਤੇ ਲਓ ਜੀ, ਪੂਰੀ ਜਾਤ ਵਾਲੀ ਵੱਛੀ ਆ, ਪਰ ਮਾੜੇ ਮਾੜੇ ਸਿੰਗ ਆ ਕਰਮਾਂ ਵਾਲੀ ਤੇ।
ਇਹ ਪਤਾ ਸਿੰਗ ਬਾਈ ਜੀ ਇਹਨਾਂ ਉਹਨਾਂ ਬੰਦਿਆਂ ਨੇ ਦਗਾਏ ਸੀਗੇ, ਇਹਨਾਂ ਦੂਰੀਆਂ ਫੋਟਾਂ ਉੱਠ ਖੜੀਆਂ, ਬਸ ਇਹ ਇੰਨੀ ਰਹਿਣਗੇ, ਇਦੋਂ ਵੱਧਦੇ ਨਹੀਂ ਸਿੰਗ।
ਹਾਂਜੀ। ਓਕੇ। ਅੱਛਾ।
ਹਾਂ, ਇੱਕ ਬੰਦਾ ਜੋ ਕਹੇ ਵੀ ਇਹ ਸਿੰਗ ਬਾਹਲੇ ਵੱਡੇ ਕਰ ਜੂ, ਬਾਹਲੇ ਵੱਡੇ ਨਹੀਂ ਕਰਦੇ, ਇੰਨੇ ਨਹੀਂ ਰਹਿਣਗੇ, ਇਹ ਫੋਟੋ ਹੀ ਉੱਠੀਆਂ ਵਾਂ।
ਠੀਕ ਆ। ਅੱਛਾ। ਠੀਕ ਆ। ਓਕੇ।
ਹਾਂਜੀ ਹਾਂਜੀ ਹਾਂ।
ਠੀਕ ਆ ਜੀ, ਠੀਕ ਆ। ਲਿਓ ਭਰਾ ਬੰਨੋ ਹੁਣ।
ਲਓ ਜੀ, ਰੰਗ ਪ੍ਰਿੰਟ ਬਹੁਤ ਸੋਹਣਾ ਕਰਮਾਂ ਵਾਲੀ ਦਾ ਤੇ ਝੋਲੀ ਬਹੁਤ ਸੋਹਣੀ ਹੈ। ਲਓ ਜੀ, ਚਾਰ ਹੀ ਥਾਂ ਦੇਖ ਸਕਦੇ ਹੋ, ਬਾਕੀ ਤੁਸੀਂ ਆ ਕੇ ਵੀ ਚੈੱਕ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ।
ਹਾਂ ਬਾਈ, ਚਾਰ ਹੀ ਥਣ ਆ ਬਾਈ ਜੀ ਇਹਦੇ ਵੀ। ਹਾਂ,
ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੇ ਦਾ ਸੋਹਣਾ। ਤੇ ਬਾਈ ਇਹਦਾ ਵੀ ਜਮਾ ਜਾਇਜ਼।
ਇਹਦਾ ਮੁੱਲ ਬਾਈ ਜੀ 23,000 ਰੁਪਿਆ ਬਾਈ ਜੀ, 21,000 ਦੀ ਵੱਛੀ ਦੇ ਦਾਂਗੇ ਬਾਈ ਜੀ।
ਹਾਂਜੀ, 21,000।
ਹਾਂਜੀ,
ਠੀਕ ਹੈ ਜੀ, ਇਹ 21,000 ਦੀ ਭਰਾ। ਠੀਕ ਹੈ ਜੀ, ਖੀਰੀ ਵੱਛੀ ਆ ਤੇ ਚੰਗੀ ਪਲੀ ਪਲੋਸੀ ਭਰਾ, ਠੀਕ ਹੈ ਨਾ। ਰੇਟ ਬਾਈ ਨੇ ਤੁਹਾਨੂੰ ਖਿੱਚ ਕੇ ਦੱਸਤਾ। ਹਾਂਜੀ ਵੀ ਤੀਜੀ ਦੱਸੋ।
ਇਹ ਵੀ ਬਾਈ ਜੀ 14 ਮਹੀਨਿਆਂ ਦੀ ਵੱਛੀ ਆ, ਇਹ ਵੀ ਮੂੰਹੋਂ ਖੀਰੀ ਆ ਬਾਈ।
ਹਾਂਜੀ, ਓਕੇ।
ਹਾਂਜੀ ਹਾਂ, ਨਸਲ ਵਾਲੀ ਵੱਛੀ ਆ ਕੋਈ।
ਕੰਨ ਕੁੰਨ ਛੋਟਾ ਇਹਦਾ ਵੀ। ਠੀਕ ਆ, ਬੋਦੀ ਵਾਲੀ ਆ।
ਹਾਂ ਹਾਂਜੀ ਹਾਂ,
ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਲਓ ਜੀ, ਕੱਦ ਵੱਡ।
ਇਹਦਾ ਵੱਛੀ ਤਾਰਾਂ ਦੇਈ ਵੀ ਜਾਂਦੀ ਆ।
ਅੱਛਾ ਜੀ,
ਹਾਂ, ਜਿਹਨੇ ਟੀਕਾ ਭਰਾਉਣਾ ਹੋਵੇ ਇਹਦਾ ਤਾਰਾਂ ਦੇਈ ਜਾਂਦੀ ਆ ਵੱਛੀ।
ਠੀਕ ਆ, ਠੀਕ ਆ। ਲਓ ਭਰਾ, ਮਾੜਾ ਰੋਕ ਲਓ, ਥਣ ਵੀ ਦਿਖਾ ਦਿਓ ਮਾੜਾ ਜਿਹਾ, ਦਿਖਾ ਦਿਓ ਮਾੜਾ ਜਿਹਾ, ਮਾੜਾ ਤੋਰੋ ਮੋਗਾ ਮੋੜ।
ਹਾਂ, ਟੀਕੇ ਦੇ ਬਿਲਕੁਲ ਕਾਬਲ ਹੀ ਆ। ਹਾਂ, ਥਣ ਚਾਰ ਹੀ ਆ ਬਾਈ ਜੀ ਇਹਦੇ ਵੀ। ਮੈਂ ਪਤਾ।
ਮੈਂ ਲਓ ਚਾਰ ਥਣ ਭਰਾ ਦੇਖ ਸਕਦੇ ਹੋ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ
ਤੇ ਕੱਦ ਵੱਡ ਸੁੱਖ ਨਾਲ ਸੋਹਣਾ ਬਾਈ ਕਹਿੰਦਾ, ਤਾਰਾਂ ਵੀ ਦੀ ਜਾਂਦੇ। ਬਾਕੀ ਇੱਕ ਫੀਡ ਦੇ ਕੱਟੇ ਨਾਲ ਕੱਦ ਕਿਤੇ ਦੇ ਕਿਤੇ ਜੋ ਕੁਆਲਿਟੀ ਵਾਲੀ ਵੱਛੀ ਆ।
ਹਾਂ,
ਲਓ ਜੀ, ਬੰਨ ਦੋ। ਲਓ ਭਰਾ, ਤਿੰਨੇ ਵੱਛੀਆਂ ਤੇ ਤਿੰਨੇ ਹੀ ਵਿਕਾਊ ਆ ਬਾਈ ਕੋਲ, ਹਨਾ। ਤੇ ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਬਾਈ ਜੀ, ਜੇ ਜਮਾ ਖਿੱਚ ਕੇ ਜੇ ਰੇਟ ਹੋਰ ਆਪਾਂ ਤਿੰਨੇ ਜੇ ਕਿਸੇ ਨੇ ਇਕੱਠੀਆਂ ਇੱਕ ਫਾਰਮ 'ਚ ਲੈ ਕੇ ਆਉਣੀ ਬੰਦੇ ਨੇ ਤਾਂ ਉਹਨੂੰ
ਤੇ ਤਿੰਨੇ 60,000 ਦੀਆਂ ਵੱਛੀਆਂ ਦੇ ਰਹੇ ਬਾਈ ਜੀ ਆਪਾਂ, ਤਿੰਨੇ 60,000 ਵਿੱਚੋਂ ਮਾਨਤਾਨ ਮੌਕੇ ਤੇ ਜਿਹੇ ਜਿਹਾ ਆਊਗਾ ਬੰਦਾ ਆਪਾਂ ਮੌਕੇ ਤੇ ਮਾਨਤਾਨ ਕਰ।
ਤਿੰਨੇ। ਠੀਕ ਆ, ਠੀਕ ਆ। ਜੇ ਕੱਲੀ ਕੱਲੀ ਲੈਣੀ ਆ ਫਿਰ ਰੇਟ ਉਸ ਹਿਸਾਬ ਨਾਲ।
ਕੱਲੀ ਕੱਲੀ 20-20,000 ਦੀ ਆ, 21,000 ਦੀ ਆ, 20,000 ਦੀ ਵੱਛੀ ਮੁੱਲ ਇਹਨਾਂ 22-22,000।
ਹਾਂ ਹਾਂ, ਠੀਕ,
ਹਾਂ, 20-20,000 ਦੀ ਵੱਛੀਆਂ ਤਿੰਨੇ ਜੇ ਇਕੱਠੀਆਂ ਲਊਗਾ 60,000 ਦੀਆਂ, ਉਹ ਚੋਂ ਵੀ ਆਪਾਂ ਮਾਨਤਾਨ ਕਰ ਦਾਂਗੇ ਮੌਕੇ।
ਹਾਂਜੀ, ਠੀਕ ਹੈ ਜੀ।
ਹਾਂਜੀ ਬਾਈ ਜੀ।
ਲੋ ਭਰਾ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। Okay, bye.